ਇੱਕ ਚੱਚਾ ਚੰਨੀ ਤੇ ਇੱਕ ਚੱਚਾ ਚਿੱਟਾ। ਇਹ ਕਹਿੰਦੇ ਸੀ ਜਾਂ ਚੱਚਾ ਚੰਨੀ ਰਹੇਗਾ ਜਾਂ ਚੱਚਾ ਚਿੱਟਾ ਰਹੇਗਾ। ਇਹ ਫਿਰ ਚੱਚਾ ਚਿੱਟਾ ਤੇ ਦਰ ਦਰ ਫਿਰ ਰਿਹਾ ਤੇ ਚੱਚਾ ਚੰਨੀ ਦਿਸ ਹੀ ਨਹੀਂ ਰਿਹਾ ਕਿੱਥੇ ਤੇ ਕਿੱਥੇ ਚਲਾ ਗਿਆ।
ਇੱਕ ਵਾਰ ਫਿਰ ਲਾਪਤਾ ਹੋਏ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਥਾਂ ਥਾਂ ਤੇ ਲੱਗੇ ਗੁੰਮਸ਼ੁਦਾ ਹੋਣ ਦੇ ਪੋਸਟਰ। ਮਹਿਲਾਵਾਂ ਨੇ ਹੱਥਾਂ ਦੇ ਵਿੱਚ ਗੁੰਮਸ਼ੁਦਾ ਹੋਣ ਦੇ ਪੋਸਟਰ ਫੜ ਕੇ ਚਰਨਜੀਤ ਸਿੰਘ ਚੰਨੀ ਦੀ ਕੀਤੀ ਭਾਲ। ਜੀ ਹਾਂ, ਦੱਸ ਦਈਏ ਕਿ ਇਸ ਤੋਂ ਪਹਿਲਾਂ ਜਲੰਧਰ ਦੇ ਵਿੱਚ ਭਾਜਪਾ ਆਗੂਆਂ ਦੇ ਵੱਲੋਂ ਕੰਧਾਂ ਦੇ ਉੱਤੇ ਚਰਨਜੀਤ ਸਿੰਘ ਚੰਨੀ ਦੇ ਗੁੰਮਸ਼ੁਦਾ ਹੋਣ ਦੇ ਪੋਸਟਰ ਲਗਾ ਕੇ ਭਾਲ ਕੀਤੀ ਗਈ ਸੀ, ਜਿਸ ਤੋਂ ਬਾਅਦ ਹੁਣ ਤਾਜ਼ੀਆਂ ਤਸਵੀਰਾਂ ਸ਼ਾਹਕੋਟ ਤੋਂ ਸਾਹਮਣੇ ਆਈਆਂ। ਸ਼ਾਹਕੋਟ ਦੇ ਲੋਕਾਂ ਨੇ ਵਿਰੋਧ ਕਰਦੇ ਹੋਏ ਐਮਪੀ ਚਰਨਜੀਤ ਸਿੰਘ ਚੰਨੀ ਦੇ ਗੁੰਮਸ਼ੁਦਾ ਹੋਣ ਦੇ ਪੋਸਟਰ ਕੰਧ ਤੇ ਚਿਪਕਾ ਕੇ ਉਸ ਦੀ ਭਾਲ ਕੀਤੀ ਹੈ। ਇਸ ਵਾਰ ਇਹਨਾਂ ਦੇ ਵਿੱਚ ਮਹਿਲਾਵਾਂ ਵੀ ਸ਼ਾਮਲ ਨੇ। ਮਹਿਲਾਵਾਂ ਨੇ ਵੀ ਵਿਰੋਧ ਜਤਾਉਂਦੇ ਹੋਏ ਗੁੰਮਸ਼ੁਦਾ ਹੋਣ ਦੇ ਪੋਸਟਰ ਫੜ ਕੇ ਚਰਨਜੀਤ ਸਿੰਘ ਚੰਨੀ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਆਓ ਜਾਣਦੇ ਹਾਂ ਕਿ ਪਿੰਡ ਵਾਸੀਆਂ ਨੇ ਆਖਿਰ ਕਿਉਂ ਰੋਸ ਜ਼ਾਹਿਰ ਕੀਤਾ ਹੈ।
ਜਦੋਂ ਚੰਨੀ ਸਾਹਿਬ ਇੱਥੇ ਆਏ ਸੀ ਨਾ ਸ਼ਾਹਕੋਟ, ਤੇ ਇਹਨਾਂ ਨੇ ਦੋ ਗੱਲਾਂ ਬੜੀਆਂ ਬੜੇ ਜ਼ੋਰ ਸ਼ੋਰ ਨਾਲ ਦੱਸੀਆਂ ਕਿ ਦੋ ਚੱਚਿਆਂ ਦੀ ਬੜੀ ਵਿਆਖਿਆ ਕੀਤੀ ਸੀ, ਇੱਕ ਚੱਚਾ ਚੰਨੀ ਤੇ ਇੱਕ ਚੱਚਾ ਚਿੱਟਾ। ਇਹ ਕਹਿੰਦੇ ਸੀ ਜਾਂ ਚੱਚਾ ਚੰਨੀ ਰਹੇਗਾ ਜਾਂ ਚੱਚਾ ਚਿੱਟਾ ਰਹੇਗਾ, ਪਰ ਦੁੱਖ ਦੀ ਖਬਰ ਅੱਜ ਤੱਕ ਇਹ ਆਈ ਹੈ, ਇੱਥੇ ਚੱਚਾ ਚਿੱਟਾ ਤੇ ਦਰ ਦਰ ਫਿਰ ਰਿਹਾ ਤੇ ਚੱਚਾ ਚੰਨੀ ਦਿਸ ਹੀ ਨਹੀਂ ਰਿਹਾ ਕਿੱਥੇ ਤੇ ਕਿੱਥੇ ਚਲਾ ਗਿਆ। ਮੈਂ ਆਪਣੇ ਹਲਕਾ ਨਿਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਜਿਨ੍ਹਾਂ ਨੇ ਰਲ ਮਿਲ ਕੇ ਅਸੀਂ ਵੀ ਸਾਰਿਆਂ ਨੇ ਬਹੁਤ ਵੱਡੀ ਹਿੰਮਤ ਕਰਕੇ ਵੱਡੀ ਪੱਧਰ ਤੇ ਆ ਬੰਦਾ ਜਿਤਾਇਆ ਸੀ, ਤੇ ਉਸ ਤੋਂ ਬਾਅਦ ਸਾਡੇ ਇਲਾਕੇ ਦੇ ਕੰਮ ਹੋਣ ਵਾਲੇ ਜਿੰਨੇ ਸਨ, ਪਹਿਲ ਦੇ ਆਧਾਰ ਤੇ ਕਰਨ ਦਾ ਵਾਅਦਾ ਕੀਤਾ ਗਿਆ ਸੀ। ਪਰ ਅਫਸੋਸ ਦੀ ਗੱਲ ਹੈ ਕਿ ਇਹਨਾਂ ਲੋਕਾਂ ਨੂੰ ਕਦੇ ਸ਼ਰਮ ਆਉਣ ਵਾਲੀ ਗੱਲ ਲੱਗਦੀ ਨਹੀਂ ਕਿ ਜਿਸ ਇਲਾਕੇ ਨੇ ਇੰਨਾ ਮਾਣ 2 ਲੱਖ ਵੋਟ ਤੇ ਜਿਤਾਇਆ, ਉਸ ਇਲਾਕੇ ਦਾ ਗੇੜਾ ਮਾਰ ਕੇ ਉੱਥੋਂ ਦੇ ਹਾਲਾਤਾਂ ਬਾਰੇ ਪੁੱਛਿਆ ਜਾਵੇ, ਉੱਥੋਂ ਦੇ ਵਿਕਾਸ ਬਾਰੇ ਪੁੱਛਿਆ ਜਾਵੇ। ਇੱਦਾਂ ਦੀ ਅੱਜ ਤੱਕ ਗੱਲ ਕੋਈ ਨਹੀਂ। ਉਸ ਤੋਂ ਬਾਅਦ ਕਿਸੇ ਹਲਕੇ 'ਚ ਵੜੇ ਹੀ ਨਹੀਂ। ਸੋ ਜੇ ਕਿਸੇ ਨੂੰ ਪਤਾ ਹੋਵੇ, ਸਾਨੂੰ ਦੱਸੋ ਤਾਂ ਕਿ ਅਸੀਂ ਜਾ ਕੇ ਉਹਦਾ ਦਰਵਾਜ਼ਾ ਖੜਕਾਈਏ।
ਆਹ ਚਿਹਰੇ ਨੂੰ ਕੋਈ ਜਾਣਦਾ ਹੋਵੇ ਤਾਂ ਇਹਦੇ ਬਾਰੇ ਦੱਸਿਆ ਜਾਵੇ। ਅੱਜ ਤੋਂ ਕੁਝ ਟਾਈਮ ਪਹਿਲਾਂ ਚਮਕੌਰ ਸਾਹਿਬ ਤੋਂ ਇਹ ਹਾਰ ਕੇ ਚੰਨੀ ਸਾਹਿਬ ਜੀ ਜਲੰਧਰ ਤੋਂ ਜਿੱਤੇ ਸੀ ਤੇ ਉਸ ਟਾਈਮ ਇਹ ਕਹਿੰਦੇ ਸੀ ਕਿ ਸ਼ਾਹਕੋਟ ਦਾ ਵਿਕਾਸ ਹੋਵੇਗਾ। ਹੁਣ ਇਹੋ ਜਿਹਾ ਵਿਕਾਸ ਕੀਤਾ ਇਹਨੇ ਕਿ ਜੋ ਮੇਰੇ ਹਿਸਾਬ ਨਾਲ ਕਹਿੰਦਾ ਸੀ ਚਿੱਟਾ ਨਹੀਂ ਮਿਲੂਗਾ ਤਾਂ ਘਰ ਘਰ ਮਿਲਦਾ ਵਾ, ਤਾਂ ਹਰ ਇੱਕ ਇਨਸਾਨ ਦੀ, ਹਰ ਇੱਕ ਮਾਂ ਪਿਓ ਨੂੰ ਦੁੱਖ ਦਰਦ ਦੇ ਵਿੱਚ ਪਾਇਆ ਹੋਇਆ। ਤੇ ਜੇ ਕਿਤੇ ਇਹ ਮਿਲੇ ਤੇ ਇਹਦਾ ਬਾਈ ਐਡਰੈਸ ਸਾਨੂੰ ਜ਼ਰੂਰ ਦੱਸਿਆ ਜਾਵੇ, ਜਿੱਥੇ ਜਾ ਕੇ ਅਸੀਂ ਇਹਦੇ ਕੋਲ ਆਪਦੇ ਦੁੱਖਾਂ ਦਾ ਹੱਲ ਕਰ ਸਕੀਏ ਤੇ ਇਹਦੇ ਨਾਲ ਕੋਈ ਗੱਲ ਕਰ ਸਕੀਏ। ਜਿੱਥੇ ਵੀ ਹੋਵੇ, ਇਹਦਾ ਐਡਰੈਸ ਜ਼ਰੂਰ ਦਿੱਤਾ ਜਾਵੇ।
ਤੁਸੀਂ ਆ ਜੋ
ਆਪਣੇ ਲੋਕ ਸਭਾ ਹਲਕੇ ਤੋਂ ਜਲੰਧਰ ਤੋਂ ਕੈਂਡੀਡੇਟ ਸੀ ਚਰਨਜੀਤ ਸਿੰਘ ਚੰਨੀ, ਇਹਨਾਂ ਨੂੰ ਕਿਸੇ ਨੇ ਦੇਖਿਆ ਵਾ? ਜੇ ਦੇਖਿਆ ਤਾਂ ਭਾਈ ਦੱਸੋ, ਨਹੀਂ ਤਾਂ ਲੱਭ ਲਈਏ ਇਹਨਾਂ ਨੂੰ। ਸਾਡੇ ਹਲਕੇ ਦਾ ਹਾਲਤ ਬਹੁਤ ਜ਼ਿਆਦਾ ਖਸਤਾ ਵਾ। ਚਰਨਜੀਤ ਚੰਨੀ ਨੂੰ ਜੋ ਕਿ 2.5 ਲੱਖ ਦੀ ਲੀਡ ਨਾਲ ਜਲੰਧਰ ਤੋਂ ਜਿੱਤ ਕੇ ਗਏ ਸੀ, ਇਹ ਮੁੜ ਕੇ ਨਜ਼ਰ ਨਹੀਂ ਕਿਤੇ ਆਈ। ਬਹੁਤ ਹੀ ਸਤਿਕਾਰਯੋਗ ਸਾਡੇ ਹਰਮਨ ਪਿਆਰੇ ਨੇਤਾ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ, ਜੋ ਕਿ ਲੱਭੇ ਨਹੀਂ। ਇਹਨਾਂ ਨੂੰ ਹੁਣ ਕਿਤੇ ਨਾ ਕਿਤੇ ਜੇ ਨਜ਼ਰ ਆਉਣ ਤੇ ਦੇਖੀਏ। ਸਾਡਾ ਬਹੁਤ ਜ਼ਿਆਦਾ ਹਾਲਤ ਖਸਤੀ ਆ।
ਚੇਤੇ ਰਹੇ ਕਿ ਆਪਣੇ ਗੁੰਮਸ਼ੁਦਾ ਦੇ ਪੋਸਟਰ ਲੱਗਣ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਨੇ ਪੱਤਰਕਾਰਾਂ ਨੂੰ ਕਿਹਾ ਸੀ ਕਿ ਕੁਝ ਲੋਕ ਮਸ਼ਹੂਰ ਹੋਣ ਦੇ ਲਈ ਉਹਨਾਂ ਦੇ ਪੋਸਟਰ ਲਗਾ ਰਹੇ ਨੇ। ਤਾਂ ਹੁਣ ਮੁੜ ਤੋਂ ਲੱਗੇ ਪੋਸਟਰਾਂ ਬਾਰੇ ਉਹਨਾਂ ਦਾ ਕੀ ਪ੍ਰਤੀਕਰਮ ਸਾਹਮਣੇ ਆਵੇਗਾ, ਦੇਖਣਾ ਹੋਵੇਗਾ। ਸ਼ਾਹਕੋਟ ਤੋਂ bureau report, Central Punjab TV.